ਤਾਂ ਕਰਕੇ ਬੇਨਤੀ ਕਰਦੇ ਹਾਂ ਨੌਜਵਾਨੋ, ਤੁਹਾਡੀ ਧਰਤੀ ਵਿਹਲੀ ਹੋਈ ਜਾਂਦੀ ਹੈ, ਤੁਸੀਂ ਛੱਡ ਛੱਡ ਪੰਜਾਬ ਨੂੰ ਭੱਜੀ ਜਾਂਦੇ ਹੋ ਤੇ ਤੁਹਾਨੂੰ ਕੰਮਕਾਰ ਕਰਕੇ ਉੱਥੇ ਸਾਰੀ ਇਨਵੈਸਟਮੈਂਟ ਕਰਨੀ ਚਾਹੀਦੀ ਆ। ਪਿਛਲੇ ਦਿਨਾਂ ਦੇ ਵਿੱਚ ਮੈਂ ਹਾਲੈਂਡ ਸੀਗਾ, ਨੌਜਵਾਨੋ ਧਿਆਨ ਨਾਲ ਗੱਲ ਸੁਣਿਓ। ਉੱਥੇ ਮੈਨੂੰ ਇੱਕ ਸਵਾਲ ਹੋਇਆ ਕਿ ਤੁਸੀਂ ਇੱਥੇ ਤੁਸੀਂ ਬੋਲ ਕੇ ਗਏ ਹੋ, ਬੜਾ ਸੋਹਣਾ ਬੋਲੇ ਹੋ, ਤੁਹਾਡਾ ਇਹ ਮਕਸਦ ਵੋਟਾਂ ਦੇ ਵਿੱਚ ਖੜੇ ਹੋਣਾ, ਤੁਹਾਡਾ ਇਹ ਮਕਸਦ ਇਹ ਕਰਨਾ ਹੋਣਾ, ਤੁਹਾਡਾ ਇਹ ਮਕਸਦ ਅਸੀਂ ਕਿਹਤੇ ਯਕੀਨ ਕਰੀਏ? ਇਸੇ ਜਿਹੜੇ ਗਰਾਊਂਡ ਦੇ ਵਿੱਚ ਹਾਲੈਂਡ ਵਾਲੇ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਅਹ ਭਗਵੰਤ ਮਾਨ ਵੀ ਪਹਿਲਾਂ ਇੱਥੇ ਹੀ ਬੋਲ ਕੇ ਗਿਆ ਸੀਗਾ, ਉਹ ਲੋਕਾਂ ਦੇ ਜਿਹੜੀਆਂ ਗੱਲਾਂ ਕਰੀਆਂ ਸੀ ਉਹਨਾਂ ਦੇ ਪੂਰ ਨਹੀਂ ਉਤਰਿਆ। ਇਹ ਮੈਨੂੰ ਸਵਾਲ ਹੋਇਆ ਸੀ ਜਦੋਂ ਮੈਂ ਬੋਲ ਕੇ ਗਰਾਊਂਡ ਤੋਂ ਬਾਹਰ ਗਿਆ, ਹਾਲੈਂਡ ਦੇ ਗਰਾਊਂਡ ਦੇ ਵਿੱਚ ਮੈਂ ਜਦੋਂ ਬੋਲਿਆ ਨਾ, ਬੋਲਣ ਤੋਂ ਬਾਅਦ ਮੈਨੂੰ ਸਵਾਲ ਹੋਇਆ ਸੀਗਾ। ਪਹਿਲੀ ਗੱਲ ਤਾਂ ਮੈਂ ਉੱਥੇ ਬੜਾ ਤਰੀਕੇ ਨਾਲ ਆਪਣੇ ਸਾਰੇ ਭਰਾਵਾਂ ਨੂੰ ਜਵਾਬ ਵੀ ਦਿੱਤਾ ਕਿ ਦੇਖੋ, ਮੈਂ ਜੇ ਮੈਂ ਨਾ ਅੱਜ ਲੀਡਰ ਹਾਂ, ਨਾ ਕੋਈ ਮੈਂ ਅਫਸਰ ਹਾਂ, ਮੈਂ ਅੱਜ ਵੀ ਜਿਹੜੀ ਲੋਕਾਂ ਦੀ ਲੜਾਈ ਆ ਲੋਕਾਂ ਨਾਲ ਖੜ ਰਿਹਾ। ਅਨੇਕਾਂ ਸਾਡੇ ਨੌਜਵਾਨਾਂ ਦਾ ਮੁੱਦਾ ਚੱਕ ਕੇ ਪੰਜਾਬ ਦੇ ਵਿੱਚ ਜਿਹੜਾ ਕਿ ਸਭ ਤੋਂ ਵੱਧ ਉਜਾੜਨ ਵਾਲਾ ਮੁੱਦਾ ਚੱਲਿਆ ਹੋਇਆ ਸੀ, ਮੈਂ ਉਹ ਤੇ ਕੰਮ ਕੀਤਾ। ਨੌਜਵਾਨਾਂ ਦੇ ਜਿਹੜੇ ਕਰੋੜਾਂ ਰੁਪਏ ਦਵਾਏ, ਕੋਈ ਪੰਜ ਰੁਪਏ ਸਾਬਤ ਕਰੇ, ਮੈਂ ਇਹ ਕੋਈ ਵੀ ਜਿਹੜਾ ਲੀਡਰ ਨਹੀਂ ਲੜਾਈ ਲੜ ਸਕਦਾ ਸੀਗਾ। ਅਸੀਂ ਜਿਹੜੀ ਕਿ ਇਹ ਲੜਾਈ ਲੜੀ ਆ। ਪਰ ਅਗਲੀ ਗੱਲ ਇਹੀ ਆ ਕਿ ਜਿਹੜਾ ਮੈਨੂੰ ਫਿਰ ਵੀ ਇਹ ਦੁਬਾਰੇ ਇੱਕ ਵੀਰ ਨੇ ਹੋਰ ਸਵਾਲ ਕਰਿਆ ਕਿ ਤੇਰੇ ਤੇ ਅਸੀਂ ਭਰੋਸਾ ਨਹੀਂ ਕਰ ਸਕਦੇ। ਮੈਂ ਕਿਹਾ ਬਾਈ ਨਾ ਤਾਂ ਕੋਈ ਮੈਨੂੰ ਲੀਡਰ ਖੜੇ ਹੋਣ ਦਾ ਚਾਅ ਹੈ, ਪਰ ਮੈਂ ਇੱਕ ਗੱਲ ਕਹਿਣਾ ਚਾਹਣਾ, ਇਹ ਜਿਹੜੀ ਖਾਸ ਕਰਕੇ ਭਰਾਵਾਂ ਨੂੰ ਸਾਰਿਆਂ ਨੂੰ ਵਿਦੇਸ਼ਾਂ ਵਾ- ਵਿੱਚ ਵਸਦਿਆਂ ਨੂੰ ਵੀ ਤੁਸੀਂ ਕਿਸੇ ਤੇ ਭਰੋਸਾ ਨਾ ਕਰੋ, ਮੇਰੇ ਤੇ ਵੀ ਭਰੋਸਾ ਨਾ ਕਰੋ, ਕਿਸੇ ਤੇ ਵੀ ਭਰੋਸਾ ਨਾ ਕਰੋ। ਤੁਹਾਨੂੰ ਪੰਜਾਬ ਨੂੰ ਬਦਲਣ ਲਈ ਆਪਣਾ ਯੋਗਦਾਨ ਆਪ ਜਾ ਕੇ ਪਾਉਣਾ ਪੈਣਾ, ਆਪਣੀ ਜ਼ਿੰਮੇਵਾਰੀ ਆਪ ਸਮਝਣੀ ਪੈਣੀ ਆ। ਇਹ ਮੇਰੀ ਇੱਥੇ ਵਿਦੇਸ਼ਾਂ ਦੇ ਵਿੱਚ ਆਉਣ ਦਾ ਜਿਹੜਾ ਮੁੱਖ ਕਾਰਨ ਹੈ। ਆ ਯੂਰਪ ਦੇ ਵਿੱਚ ਮੈਂ ਆ ਕੇ ਇਕੱਲੇ ਇਕੱਲੇ ਭਰਾਵਾਂ ਨੂੰ ਹੀ ਬੇਨਤੀ ਕਰ ਰਿਹਾ ਵੀ ਭਰਾਵੋ, ਤੁਸੀਂ ਜੇਕਰ ਪੰਜਾਬ ਨੂੰ ਬਦਲਣਾ, ਇਹ ਪੰਜਾਬ ਨੂੰ ਆਪਣੇ ਤਰੀਕੇ ਨਾਲ ਜਾ ਕੇ ਅਸੀਂ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝ ਕੇ ਅਸੀਂ ਆਪਣੇ ਪਿੰਡ ਵਿਹਲੇ ਨਾ ਕਰੀਏ, ਅਸੀਂ ਆਪਣੇ ਸੱਥਾਂ ਵਿਹਲੀਆਂ ਨਾ ਕਰੀਏ, ਅਸੀਂ ਆਪਣੇ ਤਰੀਕੇ ਨਾਲ ਜਾ ਕੇ ਪਿੰਡਾਂ ਨੂੰ ਬਦਲੀਏ। ਹੁਣ ਮੇਰਾ ਤੁਸੀਂ ਸਾਰੇ ਜਾਣੇ ਜਿੰਨੇ ਵੀ ਮੈਨੂੰ ਪਰਸਨਲੀ ਤੌਰ ਤੇ ਜਾਣਦੇ ਹੋ, ਕੀ ਮੈਂ ਆਪਣੇ ਜਿਹੜਾ ਵਾਤਾਵਰਨ ਜਿਹੜਾ ਇੱਥੇ ਪਾਣੀ ਸਾਂਭਿਆ ਹੋਇਆ ਇਹਨਾਂ ਨੇ, ਹਵਾ ਸਾਂਭੀ ਹੋਈ ਆ, ਕੀ ਮੈਂ ਵਾਤਾਵਰਨ ਨੂੰ ਸਾਫ਼ ਕਰਨ ਦੇ ਜ਼ੋਰ ਲਾ ਨਹੀਂ ਰਿਹਾ? ਕੀ ਮੈਂ ਇਕੱਲਾ ਇਹ ਜਿਹੜੇ ਏਜੰਟਾਂ ਖਿਲਾਫ ਜਾਂ ਮੈਂ ਕਿਸਾਨੀ ਦੀ ਲੜਾਈ ਥੋੜ੍ਹਾ ਲੜਦਾ? ਮੈਂ ਨਾਲ ਨਾਲ ਚਲੋ ਇਹਦੇ ਇਹ ਤਾਂ ਸਾਡਾ ਮੇਰਾ ਕੰਮ ਹੈਗੇ, ਪਰ ਮੈਂ ਨਾਲ ਪਿੰਡ ਦੇ ਵਿੱਚ ਆਪਣੇ ਵਾਤਾਵਰਨ ਲਈ ਕਿੰਨੇ ਦਰਖਤ ਲਾਉਣ ਲਈ ਮ- ਆਪਦਾ ਕੰਮ ਕਰਦਾ। ਇਸ ਕਰਕੇ ਸਾਰਿਆਂ ਨੂੰ ਆਪਾਂ ਨੂੰ ਭਰਾਵੋ ਆਪ ਜਾ ਕੇ ਵਿਦੇਸ਼ਾਂ ਦੀ ਧਰਤੀ ਤੋਂ ਪੰਜਾਬ ਨੂੰ ਬਦਲਣਾ ਪੈਣਾ। ਇਹ ਮੇਰਾ ਸਾਰਿਆਂ ਨੂੰ ਇੱਥੇ ਮੈਂ ਹੋਕਾ ਦਿੰਦਾ ਫਿਰਦਾ ਕਿ ਸਾਡੇ ਕੋਲੇ ਜਿਹੜਾ ਸ- ਅਸੀਂ ਵਿਦੇਸ਼ਾਂ ਦੇ ਵਿੱਚ ਅਗਲੇ ਅਗਲੇ ਦੀ ਧਰਤੀ ਹੈ ਬਾਈ, ਅਗਲੇ ਦੀ ਇਹ ਧਰਤੀ ਹੈ। ਹੁਣ ਜੇ ਇੱਥੇ ਯੂਰਪ ਦੀ ਅਗਲੀ ਅੰਗਰੇਜ਼ਾਂ ਦੀ ਧਰਤੀ ਹੈ, ਇੱਥੇ ਜੰਮੇ ਪਲੇ ਨੇਗੇ, ਇੱਥੇ ਪੈਦਾ ਹੋਏ ਨੇਗੇ ਨਾ, ਇਹ ਧਰਤੀ ਹੈ ਬਾਈ। ਇਸ ਕਰਕੇ ਅਮਰੀਕਾ ਦੀ ਵੀ ਇਹ ਗੋਰਿਆਂ ਦੀ ਧਰਤੀ ਆ, ਪਰ ਜਿਹੜੀ ਸਾਡੀ ਧਰਤੀ ਆ, ਸਾਡੀ ਧਰਤੀ ਤਾਂ ਬਹੁਤ ਜ਼ਿਆਦਾ ਵਧੀਆ ਧਰਤੀ ਆ, ਪਰ ਸਾਨੂੰ ਉਹ ਧਰਤੀ ਨੂੰ ਜਿਹੜਾ ਕਿ ਅ, ਜਿਹੜਾ ਉੱਥੇ ਸਿਸਟਮ ਅੱਜ ਕਰਪਟ ਹੋ ਗਿਆ ਸਾਰਾ ਕੁਝ, ਲੀਡਰ ਸਾਡੇ ਚੋਰ ਹੋ ਗਏ, ਸਾਨੂੰ ਉਹਨਾਂ ਦੇ ਲਈ ਸਾਨੂੰ ਆਪ ਨੂੰ ਜਾ ਕੇ ਜਿਹੜੀ ਇਹ ਲੜਾਈ ਸਾਰਿਆਂ ਨੂੰ ਇਕੱਠੇ ਹੋ ਕੇ ਲੜਨੀ ਪੈਣੀ ਆ। ਭਰਾਵੋ, ਮਸਲਾ ਇਹ ਆ ਕਿ ਜਦੋਂ ਦੋ ਸੌ ਸਾਲ ਇਹ ਦੇਸ਼ ਗੁਲਾਮ ਰਿਹਾ ਭਾਰਤ, ਉਦੋਂ ਵਿਦੇਸ਼ਾਂ ਦੇ ਜਾ- ਵਿੱਚੋਂ ਜਾ ਕੇ ਜਿਹੜੇ ਭਰਾਵਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ।